ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬ ਵਾਲਿਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਨ ਜਾ ਰਹੇ ਹਾਂ ਜੋ ਗੁਲਾਬ ਸਿੱਧੂ, ਕਿਉਂਕਿ ਸਾਰੇ ਹੀ ਜਾਣਦੇ ਆ ਪੰਜਾਬ ਦੇ ਵਿੱਚ, ਆਲ ਵਰਲਡ ਦੇ ਵਿੱਚ ਹੀ ਜਾਣਦੇ ਆ, ਕਿਉਂਕਿ ਜੋ ਗੁਲਾਬ ਸਿੱਧੂ ਤੇ ਆਰੋਪ ਲੱਗੇ ਆ, ਕਿਉਂਕਿ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ, ਸਿਰਫ ਇੱਕ ਟੱਪੇ ਨੇ ਕਿਉਂਕਿ ਗੁਲਾਬ ਸਿੱਧੂ ਦੇ ਉੱਤੇ ਆਰੋਪ ਲਗਾ ਦਿੱਤੇ ਗਏ ਆ। ਕਿਉਂਕਿ ਜਦੋਂ ਗੁਲਾਬ ਸਿੱਧੂ ਰਿੜਕ ਰਿੜਕ ਕੇ ਮਾਫੀ ਮੰਗੀ ਜਾਂਦਾ, ਗਲਤੀ ਮੰਗੀ ਜਾਂਦਾ ਪੰਜਾਬੀਓ, ਕਿਉਂਕਿ ਮਾਫ ਕਰ ਦੇਣਾ ਚਾਹੀਦਾ, ਕਿਉਂਕਿ ਉਹਦੇ ਉੱਤੇ ਹਲੇ ਵੀ ਮੁਰਦਾਬਾਦ ਦੇ ਨਾਅਰੇ ਲੱਗ ਰਿਹਾ। ਕਿਉਂਕਿ ਚਲੋ ਸਰਾਸਰ ਆਪਾਂ ਸਾਰੇ ਹੀ ਮੰਨਦੇ ਆ ਇਹ ਗੱਲ ਗਲਤ ਆ, ਕਿਉਂਕਿ ਮੋਹਤਬਰ ਬੰਦਾ ਹੁੰਦਾ ਸਰਪੰਚ ਪਿੰਡ ਦਾ, ਕਿਉਂਕਿ ਕਈ ਹੋਰ ਵੀ ਜਿਹੜੇ ਮੰਨ ਲਓ ਏਕਾ ਕਰਕੇ ਆ ਗਏ, ਮੰਨ ਲਓ ਵਿਰੋਧੀ ਧਿਰਾਂ ਪਿੰਡ ਦੇ ਵਿੱਚ ਜਿਹੜੇ ਲਾਗੇ ਦਾਗੇ ਆ ਕਈ ਸਰਪੰਚ, ਕਿਉਂਕਿ ਸਰਾਸਰ ਜਦੋਂ ਗੁਲਾਬ ਸਿੱਧੂ ਨੇ ਕਹਿ ਹੀ ਦਿੱਤਾ ਵੀ ਚਲੋ ਮੇਰੇ ਤੋਂ ਗਲਤੀ ਹੋ ਗਈ, ਵੀ ਬੀਪ ਦੇ ਵਿੱਚ ਗਾਣਾ ਪਾ ਦਾਂਗੇ, ਕਿਉਂਕਿ ਹੁਣ ਵੱਡੇ ਵੱਡਿਆਂ ਤੋਂ ਗਲਤੀਆਂ ਹੋ ਜਾਂਦੀਆਂ, ਜੋ ਵੱਡੇ ਵੱਡੇ ਸਿੰਗਰਾਂ ਨੇ ਗਲਤੀਆਂ ਕਰਤੀਆਂ ਪੁੱਠੇ ਸਿੱਧੇ ਗਾਣੇ ਕੱਢ ਕੇ, ਇਹਨੇ ਤਾਂ ਸਿਰਫ ਐਂ ਟੱਪਾ ਕਿਹਾ, ਕਿਉਂਕਿ ਮਾਫ ਕਰ ਦੇਣਾ ਚਾਹੀਦਾ। ਪੰਜਾਬ ਦਾ ਪੁੱਤਰ ਆਪਣੇ, ਉਹ ਕਹਿੰਦਾ ਵੀ ਮੈਂ ਤਾਂ ਪੈਰੀਂ ਹੱਥ ਲਾ ਦਿੰਦਾ। ਜਦੋਂ ਮੰਨ ਲਓ ਚੰਗੀ ਤਰ੍ਹਾਂ ਉਹਨੇ ਮਾਫੀ ਮੰਗ ਲਈ, ਗਲਤੀ ਮੰਗ ਲਈ, ਨੀਵਾਂ ਹੀ ਹੋ ਗਿਆ, ਕਿਉਂਕਿ ਮਾਫ ਕਰ ਦੇਣਾ ਚਾਹੀਦਾ। ਪੰਜਾਬੀਓ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ। ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਜੀ। ਧੰਨਵਾਦ ਜੀ, ਨਵੀਂ ਤੋਂ ਨਵੀਂ ਅਪਡੇਟ ਲੈ ਕੇ ਮਿਲਦੇ ਰਵਾਂਗੇ ਪੰਜਾਬੀਓ।